ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Azad Awaz, ਮੈਂ ਪ੍ਰਦੀਪ ਧੁੰਨਾ। ਇੱਕ ਵੀਡੀਓ ਦਿਖਾ ਰਹੇ ਹਾਂ ਤੁਹਾਨੂੰ। ਬੜੀ ਦੁੱਖ ਦੀ ਗੱਲ ਆ ਵੀ ਕੁਦਰਤ ਦੇ ਨਾਲ ਆਪਾਂ ਕਿੰਨਾ ਖਿਲਵਾੜ ਕਰ ਰਹੇ ਹਾਂ, ਕਿਉਂਕਿ ਜਦੋਂ ਕਿਸੇ ਚੀਜ਼ ਨੂੰ ਅੱਗ ਲਾਈ ਜਾਂਦੀ ਆ, ਉਹਦੇ ਵਿੱਚ ਅਨੇਕਾਂ ਤਰ੍ਹਾਂ ਦੇ ਜਿਹੜੇ ਜਾਨਵਰ ਆ ਉਹ ਵੀ ਸੜ ਕੇ ਸੁਆਹ ਹੋ ਜਾਂਦੇ ਆ। ਇਸੇ ਤਰ੍ਹਾਂ ਦੀ ਘਟਨਾ ਅਗਰ ਆਪਾਂ ਦੇਖੀਏ ਤਾਂ ਜਦੋਂ ਆਪਾਂ ਜੀਵਨ ਨਗਰ ਤੋਂ ਇਲਾਹਾਬਾਦ ਨੂੰ ਆਉਂਦੇ ਆ, ਰਸਤੇ ਦੇ ਵਿੱਚ ਤਿੰਨ ਚਾਰ ਪਿੰਡ ਪੈਂਦੇ ਆ, ਪ੍ਰਤਾਪ ਨਗਰ ਆ, ਬੁੱਢੀ ਮੇੜੀ ਆ। ਉੱਥੇ ਦਰਖਤਾਂ ਦੇ ਥੱਲੇ ਜਿਹੜਾ ਘਾਹ ਉੱਗਿਆ ਹੋਇਆ ਸੀ ਸਾਈਡਾਂ ਦੇ ਉੱਤੇ, ਰੋਡ ਦੇ ਉੱਤੇ, ਉਹਨਾਂ ਨੂੰ ਅੱਗ ਲਾਈ ਗਈ। ਕਿਤੇ ਨਾ ਕਿਤੇ ਉਹਦੇ ਵਿੱਚ ਜਿਹੜੇ ਜਾਨਵਰ ਸੀ ਉਹ ਵੀ ਮਰੇ ਆ ਤੇ ਦਰਖਤਾਂ ਨੂੰ ਵੀ ਕਾਫੀ ਨੁਕਸਾਨ ਹੋਇਆ। ਦਰਖਤ ਅੰਦਰੋਂ ਸੜ ਗਏ ਆ, ਉਹਨਾਂ ਦੀਆਂ ਜੜ੍ਹਾਂ ਜਿਹੜੀਆਂ ਉਹ ਸੜ ਗਈਆਂ। ਇਹ ਪਿੱਛੇ ਜਿਹੜੀ ਵੀਡੀਓ ਚੱਲ ਰਹੀ ਹੈ ਇਹ ਉੱਥੋਂ ਦੀ ਹੋਈ ਆ, ਪ੍ਰਤਾਪ ਨਗਰ, ਬੁੱਢੀ ਮੇੜੀ, ਸਾਰੇ ਇਹਨਾਂ ਪਿੰਡਾਂ ਦੇ ਵਿੱਚ ਦੋਨੋਂ ਪਾਸੇ ਸੜਕ ਦੇ ਜਿਹੜਾ ਸਾਈਡ ਹੁੰਦੀ ਆ ਉੱਥੇ ਦਰਖਤ ਲੱਗੇ ਹੋਏ ਸੀ, ਵੱਡੇ ਵੱਡੇ ਦਰਖਤ ਸੀਗੇ ਸਫੈਦਿਆਂ ਦੇ, ਉਹਨਾਂ ਨੂੰ ਅੱਗ ਲਾਈ ਗਈ। ਸਾਈਡਾਂ ਦੇ ਜਿਹੜਾ ਥੱਲੇ ਘਾਹ ਹੁੰਦਾ ਉਹਦੇ ਵਿੱਚ ਅੱਗ ਲਾਈ ਗਈ, ਉਹਦੇ ਨਾਲ ਕਾਫੀ ਨੁਕਸਾਨ ਹੋਇਆ ਦਰਖਤਾਂ ਦਾ। ਵੱਡੇ ਵੱਡੇ ਦਰਖਤ ਆ ਜਿਹੜੇ ਸੜ ਗਏ ਅੰਦਰੋਂ, ਜੜ੍ਹਾਂ ਉਹਨਾਂ ਦੀਆਂ ਜਿਹੜੀਆਂ ਸੜ ਗਈਆਂ ਤੇ ਉਹ ਸੁੱਕਣੇ ਸ਼ੁਰੂ ਹੋ ਗਏ ਆ। ਲੋਕ ਜਿਹੜੇ ਗਰੀਬ ਜਨਤਾ ਉਹਦਾ ਉੱਤੋਂ ਸੱਕ ਵੀ ਲਾਹ ਰਹੀ ਆ, ਕਿਤੇ ਨਾ ਕਿਤੇ ਉਹਨਾਂ ਨੂੰ ਕਮਜ਼ੋਰ ਕਰ ਰਹੀ ਆ ਤੇ ਕਾਫੀ ਦਰਖਤ ਆ ਜਿਹੜੇ ਉਹ ਅੱਗ ਦੇ ਕਾਰਨ ਉੱਥੇ ਡਿੱਗ ਵੀ ਪਏ ਆ ਟੁੱਟ ਕੇ। ਇੱਕ ਦਰਖਤ ਤਾਂ ਉੱਥੇ ਇਹੋ ਜਿਹਾ ਦੇਖਿਆ ਵੀ ਅੱਧਾ ਦਰਖਤ ਟੁੱਟ ਕੇ ਹਨੇਰੀ ਦੇ ਨਾਲ ਉੱਤੇ ਟੰਗਿਆ ਹੋਇਆ ਵਾ। ਉਹ ਰਾਹ ਦੇ ਵਿੱਚ ਕਿਤੇ ਨਾ ਕਿਤੇ ਮੋਟਰਸਾਈਕਲ ਵਾਲੇ ਦੇ, ਗੱਡੀ ਵਾਲੇ ਦੀ ਮੌਤ ਦਾ ਕਾਰਨ ਬਣ ਸਕਦਾ, ਕਿਉਂਕਿ ਥੋੜ੍ਹੀ ਜਿਹੀ ਹਵਾ ਜਦੋਂ ਵਗੀ ਉਹ ਕਿਤੇ ਨਾ ਕਿਤੇ ਉੱਤੇ ਡਿੱਗ ਸਕਦਾ ਵਾ। ਇਹ ਵੀਡੀਓ ਦੇ ਵਿੱਚ ਵੀ ਤੁਹਾਨੂੰ ਦਿਖਾ ਰਹੇ ਆ ਵੀ ਦਰਖਤ ਉੱਤੇ ਟੰਗਿਆ ਹੋਇਆ, ਅੱਧਾ ਟੁੱਟ ਕੇ ਸਫੈਦਾ ਜਿਹੜਾ ਟੰਗਿਆ ਹੋਇਆ, ਪਰ ਉਹਦੇ ਵੱਲ ਡਿਪਾਰਟਮੈਂਟ ਦਾ ਕੋਈ ਧਿਆਨ ਨਹੀਂ। ਇਹ ਜਿਹੜਾ ਦਰਖਤ ਟੰਗਿਆ ਹੋਇਆ, ਜਦੋਂ ਆਪਾਂ ਬੁੱਢੀ ਮੜੀ ਤੋਂ ਇਲਾਹਾਬਾਦ ਨੂੰ ਆਉਂਦੇ ਆ, ਜਿਹੜੀ ਬੁੱਢੀ ਮੜੀ ਦੇ ਥੋੜ੍ਹਾ ਜਿਹਾ ਅੱਗੇ ਲੰਘ ਕੇ ਨਹਿਰ ਆਉਂਦੀ ਆ, ਨਹਿਰ ਦੇ ਨਾਲ ਹੀ ਆ, ਛੋਟੀ ਜਿਹੀ ਨਹਿਰ ਆ, ਉਹਦੇ ਨਾਲ ਸੱਜੇ ਹੱਥ ਟੰਗਿਆ ਹੋਇਆ ਦਰਖਤ ਆ। ਇਹ ਕਦੋਂ ਵੀ ਕਿਸੇ ਦੀ ਵੀ ਮੌਤ ਦਾ ਕਾਰਨ ਬਣ ਸਕਦਾ, ਡਿੱਗ ਸਕਦਾ। ਜਦੋਂ ਥੋੜ੍ਹੀ ਜਿਹੀ ਹਵਾ ਤੇਜ਼ ਆਈ ਤਾਂ ਰਸਤੇ ਦੇ ਵਿੱਚ ਕੋਈ ਮੋਟਰਸਾਈਕਲ ਜਾਂਦਾ ਉਹਦੇ ਉੱਤੇ ਡਿੱਗ ਸਕਦਾ। ਤੇ ਸਾਰੇ ਭਰਾਵਾਂ ਨੂੰ ਇਹ ਬੇਨਤੀ ਆ ਵੀ ਇਸ ਤਰ੍ਹਾਂ ਅੱਗ ਨਾ ਲਾਇਆ ਕਰੋ। ਅਗਰ ਉੱਥੋਂ ਆਪਾਂ ਘਾਹ ਵੈਸੇ ਸਾਫ਼ ਕਰ ਸਕਦੇ ਹਾਂ ਟਰੈਕਟਰ ਦੇ ਨਾਲ, ਕਹੀ ਦੇ ਨਾਲ, ਤਾਂ ਉਹ ਜਾਨਵਰਾਂ ਦੀਆਂ ਜਿਹੜੀਆਂ ਜਾਨਾਂ, ਬੇਜ਼ਬਾਨ ਜਾਨਵਰ ਆ ਜਿਹੜੇ ਛੋਟੇ ਛੋਟੇ ਕੀੜੇ ਮਕੌੜੇ ਆ, ਉਹਨਾਂ ਦੀ ਜਾਨ ਬਚ ਸਕਦੀ ਆ। ਕਿਉਂਕਿ ਅਗਰ ਆਪਾਂ ਅੱਗ ਲਾਉਂਦੇ ਆ ਤਾਂ ਉਹਦੇ ਵਿੱਚ ਉਹ ਸੜ ਕੇ ਸੁਆਹ ਜਾਂਦੇ ਆ, ਉਹਨਾਂ ਦੇ ਬੱਚੇ ਵੀ ਹੁੰਦੇ ਆ, ਪਰ ਕਿਤੇ ਨਾ ਕਿਤੇ ਆਪਾਂ ਪਾਪਾਂ ਦੇ ਭਾਗੀ ਬਣਦੇ ਆ ਆਪਣੀ ਇੱਕ ਸਹੂਲਤ ਲਈ ਵੀ ਸਾਨੂੰ ਉੱਥੋਂ ਘਾਹ ਕੱਟਣਾ ਨਾ ਪਵੇ। ਇਹ ਤਸਵੀਰਾਂ ਸਾਰੀਆਂ ਉਸੇ ਰੋਡ ਦੀਆਂ, ਦੋਨੋਂ ਸਾਈਡ ਦੀਆਂ, ਬਿਲਕੁਲ ਸੜ ਕੇ ਜੜ੍ਹਾਂ ਉਹਨਾਂ ਦੀਆਂ ਦਰਖਤਾਂ ਦੀਆਂ ਜਿਹੜੀਆਂ ਸੁਆਹ ਹੋ ਚੁੱਕੀਆਂ। ਕੁਦਰਤ ਦੇ ਨਾਲ ਜਿਹੜਾ ਖਿਲਵਾੜ ਆ ਉਹ ਕੀਤਾ ਜਾ ਰਿਹਾ ਵਾ। ਆਉਣ ਵਾਲੀ ਜਿਹੜੀ ਆਪਣੀ ਪੀੜ੍ਹੀ ਆ ਉਹਦੇ ਲਈ ਆਪਾਂ ਕੰਡੇ ਬੀਜ ਰਹੇ ਆ, ਕਿਉਂਕਿ ਦਰਖਤ ਵੱਢੇ ਜਾ ਰਹੇ ਆ ਸਾਰੇ ਰੋਡ ਦੇ ਉੱਤੋਂ ਆਸੇ ਪਾਸਿਓਂ। ਰਾਣੀ ਵਾਲੀ ਸਾਈਡ ਗੱਲ ਕਰ ਲਈਏ ਤਾਂ ਉੱਥੋਂ ਵੀ ਦੋਨੋਂ ਸਾਈਡ ਆ ਜਿਹੜੀ ਰੋਡ ਦੀ ਆ ਉਹ ਬਿਲਕੁਲ ਖਾਲੀ ਪਈ ਆ, ਕਿਤੇ ਵੀ ਖੜ੍ਹਨ ਨੂੰ ਥਾਂ ਨਹੀਂ। ਅਗਰ ਕਿਤੇ ਦੋ ਮਿੰਟ ਛਾਂ ਦੇ ਵਿੱਚ ਖੜ੍ਹਨਾ ਹੋਵੇ ਤੇ ਆਪਾਂ ਨੂੰ ਛਾਂ ਬੜੀ ਮੁਸ਼ਕਲ ਦੇ ਨਾਲ ਮਿਲੂਗੀ ਰੋਡ ਦੇ ਉੱਤੇ। ਤੇ ਆਉਣ ਵਾਲੇ ਸਮੇਂ 'ਚ ਤਾਂ ਮੈਨੂੰ ਲੱਗਦਾ ਵੀ ਦਰਖਤ ਕਿਤੇ ਵੀ ਨਜ਼ਰ ਨਹੀਂ ਆਉਣੇ, ਕਿਉਂਕਿ ਘਰ ਘਰ ਦੇ ਵਿੱਚ ਜਿਹੜੀਆਂ ਏਸੀ ਵਾਲੀਆਂ ਸਹੂਲਤਾਂ ਹੋ ਰਹੀਆਂ, ਉਹ ਵੀ ਕਿਤੇ ਨਾ ਕਿਤੇ ਆਪਣੀ ਜਾਨ ਲਈ ਖਤਰੇ ਦਾ ਨਿਸ਼ਾਨ ਆ ਜਿਹੜਾ ਉਹ ਬਣਦੀਆਂ ਜਾ ਰਹੀਆਂ ਵਾ, ਕਿਉਂਕਿ ਘਰ ਦੇ ਵਿੱਚ ਪੰਜ ਕਮਰੇ ਦਾ ਪੰਜ ਏਸੀ ਲੱਗੇ ਆ, ਉਹਨਾਂ ਦੀ ਜਿਹੜੀ ਗਰਮ ਹਵਾ ਉਹ ਆਪਣਾ ਹੀ ਕਿਤੇ ਨਾ ਕਿਤੇ ਨੁਕਸਾਨ ਕਰੂਗੀ। ਘਰ ਦੇ ਵਿੱਚ ਪੌਦਾ ਇੱਕ ਨਹੀਂ, ਏਸੀ ਪੰਜ ਲੱਗੇ ਹੋਏ ਆ। ਇਹ ਵੀ ਕਿਤੇ ਨਾ ਕਿਤੇ ਆਪਣੀ ਜਿਹੜੀ ਆ ਹਾਰਟ ਅਟੈਕ ਹੋ ਰਹੇ ਆ, ਹੋਰ ਕਈ ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀਆਂ ਹੋ ਰਹੀਆਂ ਸਰੀਰ ਨੂੰ, ਇਹ ਵੀ ਉਹਦਾ ਬਹੁਤ ਵੱਡਾ ਕਾਰਨ ਆ। ਇਹ ਤਸਵੀਰਾਂ ਤੁਸੀਂ ਪਿੱਛੇ ਦੇਖ ਰਹੇ ਹੋ ਵੀ ਦਰਖਤ ਕਿੰਨੀ ਬੁਰੀ ਤਰ੍ਹਾਂ ਜਿਹੜੇ ਜੜ੍ਹਾਂ ਉਹਨਾਂ ਦੀਆਂ ਸਾੜੀਆਂ ਗਈਆਂ, ਲੱਗਦਾ ਵੀ ਇਹ ਸਾਰੇ ਸੁੱਕ ਕੇ ਕਿਤੇ ਕਿਤੇ ਨਾ ਕਿਤੇ ਇਹ ਡਿੱਗਣਗੇ, ਕਿਉਂਕਿ ਜਦੋਂ ਜੜ੍ਹਾਂ ਹੀ ਸਾਰੀਆਂ ਸੜ ਗਈਆਂ ਉਹਨਾਂ ਦੀਆਂ ਤੇ ਫਿਰ ਉਹ ਉੱਤੋਂ ਹਰਿਆ ਕੀ ਰਹਿਣਾ ਪੱਤਿਆਂ ਨੇ। ਤੇ ਦੋਸਤੋ, ਇਸ ਤਰ੍ਹਾਂ ਦੀਆਂ ਜਿਹੜੀਆਂ ਕੁਦਰਤ ਦੇ ਨਾਲ ਆਪਾਂ ਖਿਲਵਾੜ ਕਰ ਰਹੇ ਹਾਂ, ਨਾ ਕਰਿਆ ਕਰੋ। ਅਗਰ ਆਪਣਾ ਸੌ ਦੋ ਸੌ ਰੁਪਈਆ ਲਾ ਕੇ ਉੱਥੇ ਦਿਹਾੜੀ ਲਾ ਕੇ ਕੋਈ ਬੰਦਾ ਲਾ ਕੇ ਉਹਦੀ ਸਫਾਈ ਹੁੰਦੀ ਆ ਤੇ ਆਪਾਂ ਨੂੰ ਅੱਗ ਲਾਉਣ ਦੀ ਲੋੜ ਨਾ ਪਵੇ, ਨਾ ਜੀਵ ਜੰਤੂਆਂ ਦੀ ਜਾਨ ਜਾਵੇ, ਨਾ ਹੀ ਆਪਣੀ ਜ਼ਿੰਦਗੀ ਦੇ ਆਉਣ ਵਾਲੇ ਬੱਚਿਆਂ ਦੇ ਲਈ ਆਪਾਂ ਕੰਡੇ ਬੀਜੀਏ, ਕਿਉਂਕਿ ਅਗਰ ਦਰਖਤ ਨਹੀਂ ਹੋਣਗੇ ਤਾਂ ਬੱਚਿਆਂ ਲਈ ਕੰਡੇ ਹੋਣਗੇ। ਏਸੀ ਦੇ ਵਿੱਚ ਕਿੰਨਾ ਕੁ ਚਿਰ ਆਪਾਂ ਆਪਣੀ ਜ਼ਿੰਦਗੀ ਆ ਜਿਹੜੀ ਬਤੀਤ ਕਰਾਂਗੇ, ਪੱਖੇ ਥੱਲੇ ਬਤੀਤ ਕਰਾਂਗੇ। ਦੋਸਤੋ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ। ਧੰਨਵਾਦ।